ਤੁਹਾਡਾ ਸਭ ਦਾ ਸਵਾਗਤ ਆ Baba Hari Das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਮਿੱਤਰੋ ਆਪਾਂ ਪਹਿਲਾ ਬਲੌਗ ਬਣਾ ਰਹੇ ਆ ਤੇ ਤਿਆਰੀ ਕਰਤੀ ਆਪਾਂ ਸ੍ਰੀ ਮੁਕਤਸਰ ਸਾਹਿਬ ਦੀ। ਮੇਲੇ ਤੇ ਆ ਰਹੇ ਆ ਘੋੜੀਆਂ ਵਾਲੇ ਤੇ ਜਾਨਵਰ ਲੈ ਕੇ, ਕੁੱਤੇ ਕਬੂਤਰ ਸਾਰੇ ਜਾਨਵਰ ਲੈ ਕੇ ਆ ਰਹੇ ਆ ਆਪਾਂ। ਇਹ ਵਿੱਚ ਲਾਏਗਾ ਆ ਸਹੇ ਲੈ ਕੇ ਆ ਰਿਹਾ। ਤੇ ਮਿੱਤਰੋ ਆ ਫੜੀਆਂ ਨਾ ਕੁਕੜੀਆਂ, ਇਹ ਮੱਖੀ ਕੁਕੜੀਆਂ ਦਾ ਜ਼ੋਰ ਲੱਗਿਆ ਪਿਆ ਹੈ।
ਫੜ ਲੈ ਬੱਚਾ, ਫੜ ਲੈ ਬੱਚਾ।
ਤਗੜਾ ਰਹਿ ਗਿਆ ਸੀ ਮੱਲਾ, ਬਸ ਖਤਮ ਆ ਗੇਡਾ ਮੱਖੀ ਤੇਰਾ।
ਲੱਗ ਜੂ ਪਤਾ, ਉਹਦਾ ਬੇਇੱਜ਼ਤੀ ਜਮੀ ਹੋ ਜਾਣੀ ਆ।
ਬਾਹਰ ਦੇ ਫੰਗ ਵੱਟੇ, ਫੰਗ ਵੱਟੇ ਜਾਣਗੇ ਯਾਰ, ਫੜ ਲਾਂਗੇ।
ਫੜ ਲਾ ਜਾਨਵਰ ਹੁਣ।
ਆ ਮੁਰਗੀ ਫੜ ਦੇ ਇੱਕ ਨਾਲ।
ਆ ਸਹੇ ਵੀ ਲੈ ਕੇ ਆ ਰਹੇ ਆ, ਕਤੂਰੇ ਕੁੱਤੇ ਤੇ ਵਿੱਚ ਪੱਠਾਂ ਵੀ ਆ, ਬੱਕਰੀਆਂ, ਸਾਰੇ ਜਾਨਵਰ ਲੈ ਕੇ ਆਏ ਆ, ਇੱਕ ਘੋੜੀ ਵੀ ਲੈ ਕੇ ਆ ਰਹੇ ਆ।
ਉਹਨਾਂ ਦੇ ਆ। ਫੜ ਲੈ, ਫੜ ਲੈ।
ਤੇ ਮਿਲਦੇ ਆ ਮੁਕਤਸਰ ਨੂੰ।
ਦੇਖਿਆ?
ਤਕੜਾ ਬਈ, ਤਕੜਾ ਤਕੜਾ।
ਫੜ ਲੈ। ਚੱਲ।
ਆਇਆ ਸਹੇ ਲੜਨਾ।
ਉਹ ਦੂਜਾ ਫੜਤਾ ਉਹਨੇ, ਕੋਈ ਨਾ ਗੰਜਾ ਕਰਤਾ, ਮੰਜਾ ਕਰਤਾ, ਚੱਕ।
ਦੇਖੋ ਕੁੱਕੜ, ਇਹਨੂੰ ਵੀ ਲੈ ਕੇ ਆ ਰਹੇ ਆ ਜੀ, ਕੋਈ ਬੰਦਾ ਹੋਇਆ ਲੜਾਉਣ ਵਾਲਾ। ਕਦੋਂ ਵੀ ਛੱਡ ਸਕਦਾ, ਕਦੋਂ ਵੀ ਛੱਡ ਸਕਦਾ ਜੇ ਕੋਈ ਲੜਾਉਣ ਵਾਲਾ ਹੋਇਆ ਤਾਂ। ਇਹ ਸਹੇ ਲੱਦ ਲਏ ਕਬੂਤਰ, ਕਤੂਰਿਆਂ ਦੇ ਪਿੰਜਰੇ 'ਚ ਬਾਅਦ ਚ ਲੱਦਾਂਗੇ।
ਨਾ ਕਿ ਉੱਤੋਂ ਦੀ ਮੱਕੀ ਤੂੰ ਬਾਹਰ ਲਿਚ ਗੜੀਚੀਆਂ ਵਾਲਿਆ ਕਰਦਾ ਇੰਨੇ ਟਾਈਮ ਤਾਂ ਮੁੱਕੇ ਦਾ ਹੁਣ।
ਇਹ ਜਰਮਨ ਲੈ ਕੇ ਆ ਰਹੇ ਆ, ਲੈਬਰੇ ਆ। ਤੇ ਬਾਕੀ ਜਾਨਵਰ ਆਪਾਂ ਤੁਹਾਨੂੰ ਉੱਥੇ ਮੁਕਤਸਰ ਸਾਹਿਬ ਆ ਕੇ ਦਿਖਾਵਾਂਗੇ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਮੁਕਤਸਰ ਮੰਡੀ ਤੇ। ਤੇ ਹੁਣ ਟਰਾਲੀ ਤੋਂ ਲਾ ਰਹੇ ਆ ਸਮਾਨ। ਸਾਰੇ ਜਾਨਵਰ ਲਾ ਕੇ ਸੈਟਅਪ ਕਰਕੇ ਸੈੱਟ ਆਪਾਂ ਚੰਗੀ ਤਰ੍ਹਾਂ। ਤੇ ਉਹ ਟਰਾਲੀ 'ਚ ਘੋੜੀ ਆ, ਇਹ 'ਚ ਦੂਜੇ ਬਾਕੀ ਸਾਰੇ ਜਾਨਵਰ ਆ। ਕਰਕੇ ਸਾਰਾ ਸੈਟਅਪ ਸੈੱਟ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ ਵੀਡੀਓ 'ਚ। ਤੇ ਸਾਰੀ ਮੰਡੀ ਵੀ ਦਿਖਾਵਾਂਗੇ ਆਪਾਂ ਬਲੌਗ 'ਚ, ਬਣੇ ਰਹੋ ਵੀਡੀਓ ਦੇ ਨਾਲ। ਹਾਂ ਮਿੱਤਰੋ, ਮੱਖੀ ਨੇ ਧਰ ਲਈ ਇੱਥੇ ਚਾਹ। ਚਾਹ ਪੀ ਕੇ ਆ ਸਾਰੇ ਜਾਨਵਰ ਲਾ ਲਏ ਆਪਾਂ। ਇਧਰ ਸਹੇ ਆ ਗਏ, ਕੁੱਤੇ, ਬੱਕਰੀਆਂ, ਹਸਕੀ, ਕੁੱਕੜ ਆ ਗਏ, ਕਬੂਤਰ ਆ ਗਏ। ਚਾਹ ਪੀ ਕੇ ਕਰਕੇ ਤੰਬੂ ਸੈੱਟ ਤੇ ਮਗਰੋਂ ਦਿਖਾਉਂਦੇ ਆ ਤੁਹਾਨੂੰ ਮੇਲਾ। ਉਹ ਸਾਡਾ ਯਾਰ ਮੱਖੀ ਦੇ ਚਾਹ ਧਰੀ ਬੈਠਾ।
ਲਓ ਮਿੱਤਰੋ, ਇੱਥੇ ਬਣ ਗਿਆ ਆਪਣਾ ਘਰ ਤੇ ਜੁਗਾੜ ਕਰਦੇ ਨੂੰ ਥੋੜਾ ਜਿਹਾ ਹੋ ਗਿਆ ਹਨੇਰਾ। ਤੇ ਹੁਣ ਆਪ ਸਾਰਾ ਕੁਝ ਸੈੱਟ ਕਰਕੇ ਰੋਟੀ ਪਾਣੀ ਦਾ ਟਾਈਮ ਆ। ਤੇ ਮੱਖੀ ਯਾਰ ਪਿਆ ਰਿਹਾ ਕੁੱਤਿਆਂ ਨੂੰ ਫੀਡ। ਹਾਂ ਯਾਰਾ, ਕਿਵੇਂ ਆ?
ਵਧੀਆ ਯਾਰ।
ਕਿਵੇਂ ਆ ਮੰਡੀ ਦਾ ਮਾਹੌਲ?
ਮਾਹੌਲ ਵਧੀਆ।
ਤੇ ਜਾਨਵਰ ਆ ਰਹੇ ਆ ਅੱਜ ਥੋੜੇ ਆ ਹਜੇ, ਉਹ ਕੱਲ੍ਹ ਨੂੰ ਦਿਖਾਵਾਂਗੇ। ਤੇ ਆ ਸਾਡਾ ਯਾਰ ਫੌਜੀ। ਫੌਜੀ, ਕੀ ਕਰੀ ਜਾਂਦਾ?
ਬਾਈ ਰੋਟੀ ਪਾਣੀ ਖਾਵਾਂਗੇ, ਫੇਰ ਸੌਵਾਂਗੇ।
ਦਾਲ ਬਣ ਰਹੀ ਆ।
ਫੀਡ ਬਸ।
ਬਾਕੀ
ਲੇਟ ਹੋ ਗਏ ਨਾ, ਦਾਲ ਪਾਣੀ ਨੂੰ ਵਾਹਵਾ ਲੇਟ ਹੋ ਗਏ।
ਯਾਰ ਬਾਈ, ਤੈਨੂੰ ਪਤਾ ਮੰਡੀ ਦੇ ਫਿਰ ਕੰਮ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ।
ਦਾਲ ਪਾਣੀ ਵਾਲਾ ਹਲਵਾਈ ਤਗੜਾ ਇਹ। ਉਹ ਫੌਜ 'ਚ ਇਹੀ ਕੰਮ ਕੀਤਾ, ਕਹਿੰਦਾ ਮੈਂ ਰਫਲ ਘੱਟ ਚਲਾਈ, ਘੱਟ ਸੀ ਵੱਧ ਚਲਾਈ ਜਾਣਾ ਫੌਜੀ।
ਲੰਗਰ ਜੀ ਲਾਇਆ ਬਾਈ ਟਾਈਮ ਆਪਾਂ।
ਠੀਕ ਹੈ, ਠੀਕ ਹੈ।
ਤਾੜ ਕੇ ਇਹਨਾਂ ਨੂੰ।
ਠੀਕ ਆ ਮਿੱਤਰੋ, ਬਾਕੀ ਦੀ ਵੀਡੀਓ ਆਪਾਂ ਕੱਲ੍ਹ ਨੂੰ ਦਿਖਾਵਾਂਗੇ। ਅੱਜ ਕਰਦੇ ਆਂ ਬਲੌਗ ਦੀ ਸਮਾਪਤੀ। ਠੀਕ ਹੈ ਫੌਜੀ, ਕਰ ਦਈਏ?
ਓਕੇ ਬਾਈ, ਕਰਦੇ ਕਰਦੇ।
ਟਾਟਾ ਕਰਦੇ।
ਬਾਕੀ ਕੱਲ ਨੂੰ ਟਾਟਾ ਬਾਈ ਜੀ।